ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੋਕ ਹਿੱਤ ਪੰਜਾਬ ਅਤੇ ਗੱਲ ਕਰਾਂਗੇ ਮਹਿਲਾ DSP ਨੂੰ ਲੈ ਕੇ। ਲਗਾਤਾਰ ਮਾਮਲਾ ਗਰਮਾਉਂਦਾ ਜਾ ਰਿਹਾ, ਪਰ ਇਸ ਮਾਮਲੇ 'ਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ ਜਦੋਂ police ਅਤੇ ਕਿਸਾਨਾਂ ਦੇ ਵਿਚਕਾਰ ਸਹਿਮਤੀ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ police ਅਤੇ ਕਿਸਾਨਾਂ ਵਿਚਕਾਰ ਝੜਪ ਹੋਣ ਦੇ ਮਾਮਲੇ 'ਚ ਇੱਕ ਵੱਡੀ ਅਪਡੇਟ ਸਾਹਮਣੇ ਆਈ। police ਅਤੇ ਕਿਸਾਨਾਂ ਵਿਚਾਲੇ ਕੁਝ ਮੰਗਾਂ ਤੇ ਸਹਿਮਤੀ ਬਣੀ। ਕਿਸਾਨਾਂ ਦੀ ਸ਼ਿਕਾਇਤ ਤੇ ਆਪ ਆਗੂ ਪੰਕਜ ਪੱਪੂ ਦੇ ਖਿਲਾਫ ਇੱਕ ਹੋਰ ਨਵਾਂ ਮਾਮਲਾ ਦਰਜ ਕਰਨ ਤੇ ਸਹਿਮਤੀ ਬਣੀ ਆ। ਦੋਵੇਂ ਮਾਮਲੇ ਸੀਆਈਏ ਸਟਾਫ ਪਟਿਆਲਾ ਵਿਖੇ ਤਬਦੀਲ ਕੀਤੇ ਜਾਣਗੇ। DSP nabha ਤੇ ਕਿਸਾਨਾਂ ਵਿਚਾਲੇ ਹੋਈ ਧੱਕਾ ਮੁੱਕੀ ਮਾਮਲੇ 'ਚ ਵੀ ਸਮਝੌਤਾ ਹੋ ਗਿਆ। ਕਿਸਾਨਾਂ ਤੇ police ਵੱਲੋਂ ਇੱਕ ਦੂਜੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਜਾਵੇਗੀ। ਦੱਸ ਦਈਏ ਕਿ ਸ਼ੰਭੂ ਮੋਰਚੇ ਦੌਰਾਨ ਗੁੰਮ ਹੋਈਆਂ ਟਰਾਲੀਆਂ ਦੇ ਮਾਮਲੇ ਨੂੰ ਲੈ ਕੇ ਕਿਸਾਨ DSP nabha Mandeep Kaur ਦੇ ਦਫ਼ਤਰ ਦੇ ਬਾਹਰ ਧਰਨਾ ਦੇ ਰਹੇ ਸੀ।
ਦੇਖੋ, ਦੋ ਮੀਟਿੰਗਾਂ ਸਾਡੀਆਂ ਇੱਥੇ ਨਾਭੇ ਦੇ DSP ਦਫ਼ਤਰ ਵਿੱਚ police ਪ੍ਰਸ਼ਾਸਨ ਨਾਲ ਹੋਈਆਂ ਨੇ। ਪਹਿਲੀ ਮੀਟਿੰਗ 'ਚ ਕੁਝ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਸਿੱਟੇ ਤੇ ਆਪਾਂ ਪੁੱਜੇ ਹੈਗੇ ਹਾਂ ਕਿ ਅਸੀਂ ਤੁਰੰਤ ਜਿਹੜੀ FIR ਹੈ ਆਪਣੀ ਐਪਲੀਕੇਸ਼ਨ ਦੇ ਆਧਾਰ ਤੇ ਉਹ ਦਰਜ ਕਰਨ ਲੱਗਦੇ ਹਾਂ। ਜਦੋਂ ਤੁਰੰਤ ਸਾਡੀ FIR ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ।
ਕਿਹੜੀ FIR ਦੀ ਗੱਲ ਕਰਦੇ?
ਕਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ, ਉਹ ਨਾਭੇ ਦੇ ਵਿੱਚ ਆਈਆਂ ਸੀ, ਪੱਪੂ ਪੰਕਜ ਦਾ ਸਮਾਨ ਬਰਾਮਦ ਹੋਇਆ, ਇੱਕ trolly ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ। ਅਸੀਂ ਮੰਗ ਕੀਤੀ ਹੋਈ ਕਿ FIR ਦਰਜ ਕਰਕੇ ਬੰਦਿਆਂ ਤੇ ਬਾਈ ਨੇਮ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ, ਬੰਦਿਆਂ ਦੀ ਗ੍ਰਿਫਤਾਰੀ ਕਰੋ, ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ, ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ, ਜਿਹਦੇ ਵਿੱਚ ਭਾਂਡੇ ਸੀਗੇ, ਕੱਪੜੇ ਸੀਗੇ, ਸਿਲੰਡਰ ਸੀਗੇ, ਏਸੀ ਸੀਗੇ, ਕੂਲਰ ਸੀਗੇ, ਪੱਖੇ ਸੀਗੇ, ਵੀ ਇਹ ਸਾਰੇ ਕਿੰਨੇ ਬੰਦੇ ਇਹ 'ਚ ਇਨਵੋਲਵ ਹੈਗੇ, ਕਿਹਦੇ ਟਰੈਕਟਰ ਗਏ ਹੈ, ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ, ਕਿਹੜਾ ਕਬਾੜੀਆ ਇਹਨਾਂ ਵੱਢੇ ਹੋਏ ਸਮਾਨ ਨੂੰ ਲੈ।
ਇੱਕ ਪੰਕਜ ਪੱਪੂ ਦਾ ਪਰਚਾ ਦਰਜ ਹੈ ਨਾ, ਹੁਣ ਤੁਸੀਂ ਦੂਜੇ ਦੀ ਮੰਗ ਕਰਦੇ ਹੋ ਜਿਹੜੀ ਲਵਾਰਸ ਮਿਲੀ ਹੈ?
ਬਿਲਕੁਲ, ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਆ, ਲਵਾਰਸ ਵੀ, trolly ਵਾਲਾ ਵੀ, ਤੇ ਜਿਹੜੀ trolly ਦੇ ਟਾਇਰ ਇੱਕ ਦੇ ਸ਼ਨਾਖਤ ਹੋਣੇ ਰਹਿੰਦੇ ਸੀ, ਉਹਦੇ ਸ਼ਨਾਖਤ ਕੀਤੇ ਆ। ਉਹ ਪਰਚਾ ਵੀ ਪੱਪੂ ਪੰਕਜ ਤੇ ਹੋਊਗਾ, ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ। ਸੋ ਇਸ ਕਰਕੇ ਇਹਨਾਂ ਨੇ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ। ਦੇਖਦੇ ਹਾਂ ਕਿੰਨੇ ਸਮੇਂ 'ਚ FIR launch ਹੋ ਕੇ ਸਾਡੇ ਕੋਲ ਆ ਜਾਂਦੀ ਹੈ ਕਿ ਅਸੀਂ ਓਨਾ ਚਿਰ ਬੈਠੇ ਹਾਂ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ, ਇਹ ਸੀਆਈਏ ਸਟਾਫ ਨੂੰ ਪਟਿਆਲੇ ਨੂੰ ਦਿੱਤਾ ਜਾਵੇ, ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵੱਈਆ ਇੱਥੋਂ ਦੇ ਦਾ, ਨਾਭੇ ਦੇ ਦਾ, ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ, ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਦੇ ਹੁੰਦੇ ਹੈ, ਜਿਵੇਂ ਆਮ ਆਦਮੀ ਪਾਰਟੀ ਦੇ ਚਹੇਤੇ ਆ ਪੱਪੂ ਹੋਣੀ ਜਾਂ ਉਹਦੀ ਪਤਨੀ ਸੁਜਾਤਾ ਚਾਵਲਾ ਇੱਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ। ਅਸੀਂ ਨੇ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਾਮੀ ਭਰੀ ਹੈ ਵੀ ਇਹ ਕੇਸ ਤੁਹਾਡਾ ਸੀਆਈਏ ਨੂੰ ਦੇ ਦਿੱਤਾ।
ਜਿਹੜਾ ਅੱਜ ਦਾ ਇਨਸੀਡੈਂਟ ਹੈ ਜਿਹੜਾ ਉਹ
DSP ਦਾ ਜਿਹੜਾ ਕਲੈਸ਼ ਹੋਇਆ ਜੀ, ਉਹਦੇ ਚ ਕੀ?
ਦੇਖੋ, DSP ਦਾ ਜਿਹੜਾ ਮਸਲਾ ਸੀ, ਉਹ ਸੀ ਕਿਉਂਕਿ DSP ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਨੇ। ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਾਡਾ ਕੋਈ ਉਹਦੇ ਵਿੱਚ ਕਸੂਰ ਨਹੀਂ ਸੀ, ਨਾ ਹੀ ਕੋਈ ਦੋਸ਼। ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ, ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ, ਨਾ ਅਸੀਂ ਬੋਲੇ। ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਨੇ, ਦਰੀਆਂ ਵਿਛੀਆਂ ਨੇ, ਲੰਘੋਗੇ, ਤੇ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ, ਅਸੀਂ ਸਟੇਜ ਤੇ ਤਾਂ ਬੈਠੇ ਸੀਗੇ, ਸਾਡੇ ਕੋਲ ਆ ਜਾਂਦੇ, ਸਾਨੂੰ ਮਿਲ ਲੈਂਦੇ, ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ ਹੈ। ਅਸੀਂ ਤਾਂ ਐਂਬੂਲੈਂਸਾਂ ਵੀ ਤਾਂ ਲੰਘਾਉਂਦੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲਾਂਘਾ ਦੇ, ਨਹੀਂ ਤਾਂ ਚਲੋ ਅਸੀਂ ਤੁਹਾਡਾ ਘਿਰਾਓ ਕਰ ਰੱਖਿਆ, ਐਲਾਨੀਆ ਕੀਤਾ ਸਟੇਜ ਤੋਂ ਐਲਾਨ ਕਰਕੇ, ਟੈਂਟ ਲਾਏ ਹੋਏ ਆ, ਦਰੀਆਂ ਵਿਛੀਆਂ ਨੇ, ਤੇ ਤੁਹਾਨੂੰ ਲੰਘਣਾ ਹੀ ਨਹੀਂ ਚਾਹੀਦਾ ਸੀ। ਸਭ ਤੋਂ ਪਹਿਲੀ ਵੱਡੀ ਗੱਲ ਹੈ। ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨੂੰ ਲੱਗਦਾ ਸਮਝਿਆ ਹੋਊ, ਅਸੀਂ ਤਾਂ ਕਹਿ ਕੇ ਆਏ ਹਾਂ, ਉਹਨਾਂ ਨੇ ਵੀ ਆਪਣੇ ਮਨ ਦੇ ਵਿੱਚ ਸਮਝਿਆ ਹੋਊ ਵੀ ਸ਼ਾਇਦ ਕਿਤੇ ਨਾ ਕਿਤੇ ਆਪਾਂ ਤੋਂ ਫਰਕ ਰਿਹਾ। ਅਸੀਂ ਤਾਂ ਇਹ ਸਮਝਦੇ ਹਾਂ ਕਿ ਅੰਦੋਲਨਾਂ 'ਚ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਅਫਸਰਾਂ ਦੇ ਘਿਰਾਓ ਕੀਤੇ ਹੈਗੇ ਆ, ਡੀਸੀਆਂ ਦੇ ਘਿਰਾਓ ਕੀਤੇ ਆ, ਐਸਐਸਪੀਆਂ ਦੇ ਘਿਰਾਓ ਕੀਤੇ ਆ, ਇਹੋ ਜਿਹੀਆਂ ਨੌਬਤਾਂ ਕਦੇ ਨਹੀਂ ਆਈਆਂ। ਇਹ 'ਚੋਂ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ, ਅਸੀਂ ਤਾਂ ਇਹੀ ਕਹਾਂਗੇ।
ਅੱਜ ਕਿਸਾਨਾਂ ਨੇ, ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਐਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਣਾ ਜਿਹੜਾ ਪੀਸਫੁਲ ਧਰਨਾ ਖਤਮ ਕਰ ਰਹੇ ਹੈਗੇ ਨੇ। ਤੇ ਦੌਰਾਨੀ ਧਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਹੀ ਸੁਣੀ ਹੋ ਗਈ ਸੀਗੀ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ, ਤੇ ਉਹ ਪੜਤਾਲ ਅਧੀਨ ਹੈਗੀ ਹੈ ਤੇ ਜੋ ਵੀ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਕਲੀਅਰ ਹੋ ਜਾਏਗਾ।
ਕਿਸਾਨਾਂ ਦਾ
ਉਹਨਾਂ ਨੇ ਮੰਗ ਕੀਤੀ ਹੈ ਵੀ ਜਿਵੇਂ ਦਾ ਮਾਮਲਾ ਦਰਜ ਕੀਤਾ, ਵਾਧਾ ਕੀਤਾ ਜਾਵੇ, ਕਿਹੜੇ ਕਿਹੜੇ ਬੰਦੇ ਇਨਵੋਲਵ ਪਾਇਆ।
ਮਸਲਾ ਕੀ ਸੀ? ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ, police ਇਨਵੈਸਟੀਗੇਸ਼ਨ ਫੇਅਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਕੀ ਦਰਖਾਸਤ ਆਈ ਹੈ? ਇਹ ਪੁਰਾਣਾ ਮੈਟਰ ਹੈਗਾ, ਇਹ ਵਿੱਚ ਆਲਰੇਡੀ FIR ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾਂ ਸੀਗੀਆਂ, ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟਾਇਰਾਂ ਸੰਬੰਧੀ ਸੀ, ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਉਹਦੀ ਵਾਜਬ ਕਾਰਵਾਈ ਜਿਹੜੀ ਅਸੀਂ ਅਮਲ ਚ ਲਿਆਵਾਂਗੇ।
ਸੀਆਈਏ ਸਟਾਫ ਪਟਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ, ਕੀ ਮੰਗ ਕਰ ਰਹੇ ਹੋ?
ਹਾਂਜੀ, ਇਸ ਸੰਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਧਿਆਨ ਦੇ ਵਿੱਚ ਲਿਆ ਕੇ ਜਿਹੜੀ FIR ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ CI Patiala ਨੂੰ ਜਿਹੜਾ ਟ੍ਰਾਂਸਫਰ
ਜਿਹੜਾ police ਦਾ ਕਲੈਸ਼ ਹੋਇਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ DSP ਦੇ ਖਿਲਾਫ ਲਿਖਤੀ ਦੀ ਸ਼ਿਕਾਇਤ ਦੇਣੀ ਸੀ। ਕੀ ਲੱਗਦਾ ਵੀ ਕੋਈ ਆਪਸ ਤੁਸੀਂ ਸਮਝੌਤਾ ਕੀਤਾ ਕੋਈ ਲੜ?
ਇਹ ਨਿੱਕੀ ਮੋਟੀ ਸਕਫਲ ਸੀ, ਇਹ ਪੜਤਾਲ ਦੇ ਅਧੀਨ ਹੈ।
ਜਿਹੜਾ FIR ਦੇ ਵਿੱਚ ਹੋਰ ਨਾਮ ਵੀ ਗੱਲ ਕਰਨ ਮਿਲ ਗਈ।
ਨਹੀਂ, ਕਿਸਾਨ ਤਾਂ ਕਹਿੰਦੇ ਵੀ ਅਸੀਂ ਧਰਨਾ ਤਾਂ ਚੱਕਾਂਗੇ ਜੇ ਸਾਨੂੰ FIR ਦੀ ਕਾਪੀ ਦਿੱਤੀ ਜਾਊਗੀ ਨਵੇਂ ਟਰਾਲੀ।
FIR ਦਰਜ ਕੀਤੀ ਜਾ ਰਹੀ ਹੈਗੀ, ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਤੁਹਾਡਾ।
ਉਹਨਾਂ ਦਾ ਨਾਮ ਹੋਰ ਐਡ ਕੀਤੇ ਇਹਨਾਂ ਵਿੱਚ।
ਇਹ ਦਰਖਾਸਤ ਹੈਗੀ ਹੈ, ਮੈਟਰ ਜਾਂਚ ਦਾ ਮੈਟਰ ਹੈਗਾ, ਜਿਵੇਂ ਅੱਗੇ ਆਏਗਾ ਤੁਹਾਨੂੰ ਦੱਸ ਦਾਂਗੇ।
ਜੋ ਇਸ ਬਿਆਨ ਦੇ ਵਿੱਚ ਆ, ਬਿਆਨ ਦੇ ਆਧਾਰ ਤੇ FIR ਹੋ ਰਹੀ ਹੈ ਨਵੀਂ,
ਹਾਂਜੀ, ਬਿਲਕੁਲ ਬਿਆਨ ਦੇ ਆਧਾਰ ਤੇ।
ਜਿਨ੍ਹਾਂ ਜਿਨ੍ਹਾਂ ਖਿਲਾਫ ਦੋਸ਼ ਲਾਇਆ ਉਹਨਾਂ ਦੇ ਖਿਲਾਫ FIR ਹੋ।
ਇਹ ਪੜਤਾਲ ਦਾ ਮੈਟਰ ਦੇ ਰਹੇ ਹੈਗੇ, ਐਪਲੀਕੇਸ਼ਨ ਦੇ ਦਿੱਤੀ ਹੈਗੀ, ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਾਰਵਾਈ ਅਮਲ ਚ ਲਿਆਵਾਂਗੇ।
ਹੁਣ ਕਿਸਾਨ ਤੇ ਪੁਲਿਸ ਦਾ ਆਪਸੀ ਮਸਲਾ ਨਿਬੜ ਗਿਆ ਸਾਰਾ ਜੀ?
ਤੇ ਕਿੰਨਾ ਕਿੰਨਾ ਦੇ ਨਾਮ ਉਹਨਾਂ ਨੇ ਐਡ ਕਰਕੇ ਦਿੱਤੇ ਆ?
ਆਲਮੋਸਟ ਨਿਬੜ ਚੁੱਕਿਆ ਹੈਗਾ।
ਕਿਸਾਨ ਕਹਿੰਦੇ ਜਿੰਨਾ ਚਿਰ FIR ਦੀ ਕਾਪੀ ਸਾਨੂੰ ਨਹੀਂ ਦਿੰਦੇ, ਅਸੀਂ ਇੱਥੋਂ ਨਹੀਂ ਜਾਵਾਂਗੇ।
ਹਾਂ, FIR ਦਰਜ ਹੋ ਚੁੱਕੀ ਹੈ, ਗੱਲਬਾਤ ਹੋ ਚੁੱਕੀ ਹੈਗੀ, ਸਾਡੀ ਆਪਸ ਵਿੱਚ ਸਹਿਮਤੀ ਬਣ ਚੁੱਕੀ ਹੈ।
ਤਾਂ ਕਿਹਨਾਂ ਕਿਹਨਾਂ ਦੇ ਨਾਮ ਐਡ ਕਰਨ ਦੀ ਗੱਲ ਕਰ ਰਹੇ ਹੋ?
ਇਹ ਪੜਤਾਲ ਅਧੀਨ ਹੈ, ਐਪਲੀਕੇਸ਼ਨ ਦਿੱਤੀ ਹੈਗੀ, ਅਸੀਂ ਵੇਖਦੇ ਹੈਗੇ।
ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਮਹਿਲਾ DSP ਮਨਦੀਪ ਕੌਰ ਨੇ ਦੋਸ਼ ਲਗਾਇਆ ਸੀ ਕਿ ਕੁਝ ਕਿਸਾਨਾਂ ਨੇ ਉਸ ਦੇ ਨਾਲ ਦੁਰਵਿਵਹਾਰ ਕੀਤਾ ਹੈ। DSP ਨੇ ਦੱਸਿਆ ਕਿ ਜਦੋਂ ਕਿਸਾਨਾਂ ਨਾਲ ਗੱਲ ਕਰਨ ਗਈ ਤਾਂ ਕੁਝ ਕਿਸਾਨਾਂ ਨੇ ਉਸ ਦੇ ਵਾਲ ਖਿੱਚੇ ਤੇ ਬਦਸਲੂਕੀ ਕੀਤੀ ਗਈ ਸੀ। ਉਧਰ ਕਿਸਾਨਾਂ ਨੇ ਕਿਹਾ ਕਿ ਅਸੀਂ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਅਤੇ ਇਨਸਾਫ ਦੀ ਮੰਗ ਕਰ ਰਹੇ ਸੀ, ਪਰ DSP ਨੇ ਸਾਡੇ ਦੇ ਨਾਲ ਦੁਰਵਿਵਹਾਰ ਕੀਤਾ ਤੇ ਆਪਣੀ ਗੱਡੀ ਸਾਡੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਚੱਲਦੇ ਮਾਮਲਾ ਕਾਫੀ ਗਰਮਾਇਆ, ਪਰ ਹੁਣ ਦੋਨੇ ਧਿਰਾਂ ਦੇ ਵਿੱਚ ਸਹਿਮਤੀ ਬਣ ਗਈ ਹੈ।